ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਜੰਤ ਸਿੰਘ ਬਸਟਰ ਵੱਲੋਂ ਪੰਜਾਬ ਦੇ ਵੱਡੇ ਪੱਧਰ ਤੇ ਸੜਕਾਂ ਦਾ ਬਣਾਉਣ ਦੇ ਮਿੱਥੇ ਗਏ ਟੀਚੇ ਤਹਿਤ ਹਲਕਾ ਰਾਜਾਸਾਂਸੀ ਅੰਦਰ ਵੱਖ-ਵੱਖ ਪਿੰਡਾਂ ਤੋਂ ਚਾਰ ਸੜਕਾਂ ਬਣਾਉਣ ਦਾ ਉਦਘਾਟਨ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਵੱਲੋਂ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਨੇ ਆਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਵੱਡੇ ਪੱਧਰ ਤੇ ਵਿਕਾਸ ਦੇ ਕਾਰਜ ਸ਼ੁਰੂ ਹੋ ਚੁੱਕੇ ਹਨ। ਉਹਨਾਂ ਨੇ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਅੰਦਰ ਹੀ ਪੰਜਾਬ ਦਾ ਕੋਈ ਵੀ ਪਿੰਡ, ਸ਼ਹਿਰ ਜਾਂ ਕਸਬਾ ਵਿਕਾਸ ਪੱਖੋਂ ਅਧੂਰਾ ਨਹੀਂ ਰਹੇਗਾ। ਉਹਨਾਂ ਨੇ ਆਖਿਆ ਕਿ ਹਲਕਾ ਰਾਜਾਸਾਂਸੀ ਵਿੱਚ ਵਿਕਾਸ ਕੰਮਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਸਰਹੱਦੀ ਪਿੰਡ ਪਿੰਡੀ ਔਲਖ, ਪਿੰਡੀ ਨੈਣ, ਪਿੰਡੀ ਔਲਖ ਤੋਂ ਘੋਗਾ, ਅਜਨਾਲਾ ਚੁਗਾਵਾਂ ਰੋਡ ਅਤੇ ਛੀਨਾ ਕਰਮ ਸਿੰਘ ਤੋਂ ਉਮਰਾਪੁਰਾ ਦੀਆਂ ਸੜਕਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹਲਕਾ ਰਾਜਾਸਾਂਸੀ ਨੂੰ ਪੰਜਾਬ ਦਾ ਨੰਬਰ 1 ਹਲਕਾ ਬਣਾਉਣ ਦੀ ਕੋਈ ਵੀ ਕਸਰ ਨਹੀਂ ਛੱਡੀ ਜਾਏਗੀ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਹਲਕਾ ਰਾਜਾਸਾਂਸੀ ਦੇ ਵਿਕਾਸ ਕਾਰਜਾਂ ਲਈ ਦਿਲ ਖੋਲ੍ਹ ਕੇ ਗ੍ਰਾਂਟਾਂ ਦਿੱਤੀਆਂ ਗਈਆਂ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਹਲਕੇ ਦੇ ਪਿੰਡ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਕਰਵਾ ਕੇ ਹਲਕੇ ਨੂੰ ਨਮੂਨੇ ਦਾ ਹਲਕਾ ਬਣਾਇਆ ਜਾਵੇਗਾ। ਇਸ ਮੌਕੇ ਕੋਆਰਡੀਨੇਟਰ ਸੁਖਦੀਪ ਸਿੰਘ ਛੀਨਾ, ਸੰਗਠਨ ਇੰਚਾਰਜ ਲਖਵਿੰਦਰ ਸਿੰਘ, ਮੀਡੀਆ ਕੋਆਰਡੀਨੇਟਰ ਸ਼ਿਵ ਕੁਮਾਰ ਚੁਗਾਵਾਂ, ਸੋਸ਼ਲ ਮੀਡੀਆ ਕੋਆਰਡੀਨੇਟਰ ਅਮਿਤੋਜ ਸਿੰਘ, ਟਕਸਾਲੀ ਆਗੂ ਗੁਰਸ਼ਰਨਪ੍ਰੀਤ ਸਿੰਘ ਸੰਧੂ ਮਾਨਾਵਾਲਾ, ਗੁਰਜੰਟ ਸਿੰਘ ਗਿੱਲ, ਸਰਪੰਚ ਅਵਤਾਰ ਸਿੰਘ ਲਾਲੀ ਸਰਾਂਗੜਾ, ਸਰਪੰਚ ਹਰਪਾਲ ਸਿੰਘ, ਸਰਪੰਚ ਜਗੀਰ ਸਿੰਘ, ਮੈਂਬਰ ਰਣਜੀਤ ਸਿੰਘ, ਅਵਤਾਰ ਸਿੰਘ, ਬਲਜਿੰਦਰ ਸਿੰਘ, ਸ਼ਮਸ਼ੇਰ ਸਿੰਘ, ਪ੍ਰਗਟ ਸਿੰਘ, ਸੂਰਤਾ ਸਿੰਘ, ਗੁਰਮੇਜ ਸਿੰਘ, ਕੁਲਦੀਪ ਸਿੰਘ ਸਮੇਤ ਹੋਰ ਵੀ ਕਈ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਜੀ, ਕਿਹੜੀਆਂ ਸੜਕਾਂ ਤੇ, ਕਿਹੜੇ ਪਿੰਡ ਤੇ ਕਿੰਨੀ ਲਾਗਤ ਨਾਲ ਹੋ ਰਿਹਾ ਜੀ?
ਵੇਖੋ ਜੀ, ਪਿੰਡੀ ਔਲਖ ਟੂ ਘੋਗਾ ਐਂਡ ਪਿੰਡੀ ਨੈਣ ਤੋਂ ਇੱਧਰਲੀ ਸਾਈਡ ਤੇ ਜਿਹੜੀਆਂ ਸੜਕਾਂ ਨੇ, ਇੱਕ ਤੇ 225 ਕਿਲੋਮੀਟਰ ਦੀ ਸੜਕ ਹੈ ਜਿਹੜੀ ਪਹਿਲੀ ਸੀਗੀ, ਇਹ ਹੈਗੀ ਹੈ 160 ਕਿਲੋਮੀਟਰ ਦੀ ਸੜਕ ਹੈ। ਇਹਦੀ ਜਿਹੜੀ ਲਾਗਤ ਆਊਗੀ, 68 ਲੱਖ ਰੁਪੀਸ ਇਹਦੀ ਲਾਗਤ ਆਊਗੀ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਨੂੰ ਇਹ ਮੰਡੀ ਦੇ ਜਿਹੜੇ ਪੈਸੇ ਅਲਾਟ ਕੀਤੇ ਹੈ, ਹੈ ਨਾ। ਉਵੇਂ ਤੇ ਅਸੀਂ ਕਾਫੀ ਦੇਰ ਤੋਂ ਜਿਹੜੀ ਸਾਡੀਆਂ ਸੜਕਾਂ ਟੁੱਟੀਆਂ ਪਈਆਂ ਨੇ, ਤੁਸੀਂ ਜਾਣਦੇ ਹੋ ਕਿ ਬੀਜੇਪੀ ਸਰਕਾਰ ਕੋਲੋਂ ਸਾਡਾ ਜਿਹੜਾ ਫੰਡ ਜਿਹੜਾ ਉਹ ਰੋਕੀ ਬੈਠੀ ਹੈ ਸੜਕਾਂ ਦਾ। ਮੰਡੀ ਬੋਰਡ ਦੀਆਂ ਕਿੰਨੀਆਂ ਸੜਕਾਂ ਬਣ ਜਾਣੀਆਂ ਸੀਗੀਆਂ ਜੇ ਸਾਡਾ ਜਿਹੜਾ ਉਹ ਪੈਸਾ ਰੋਕਿਆ ਹੋਇਆ ਹੈ ਉਹਨਾਂ ਨੇ ਆਰਡੀਐਕਸ ਦਾ, ਉਹ ਦੇ ਦਿੱਤਾ ਹੁੰਦਾ ਤੇ ਅੱਜ ਸਾਡੀਆਂ ਜਿੰਨੇ ਵੀ ਸਾਡੇ ਡੇਰੇ ਰਸਤੇ ਆ, ਜਿੰਨੀਆਂ ਸਾਡੀਆਂ ਸੜਕਾਂ ਆ, ਉਹ ਬਣ ਜਾਣੀਆਂ ਸੀਗੀਆਂ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੰਡਾਂ ਦੀ ਉਦਘਾਟਨ ਕੀਤੀ ਜਾ ਰਹੀ ਜੀ?
ਵੇਖੋ ਜੀ, ਇਸ ਤੋਂ ਇਲਾਵਾ ਅਦਲੀਵਾਲ ਪਿੰਡ ਦੀ ਜਿਹੜੀ ਉਹ ਉਧਰ ਸੜਕ ਹੈ ਐਂਡ ਉਮਰਪੁਰਾ ਦੀ ਇੱਕ ਸੜਕ ਹੈ ਚੁਗਾਵਾਂ ਰੋਡ ਤੋਂ। ਇਸ ਤੋਂ ਇਲਾਵਾ ਵੀ ਜਿਹੜੇ ਅਸੀਂ ਕਈ ਜਿਹੜੇ ਪਿੰਡਾਂ ਦੀਆਂ ਸੜਕਾਂ ਦਾ, ਜਿਵੇਂ ਓਠੀਆਂ ਵਾਲੀ ਇੱਕ ਸੜਕ ਬਹੁਤ ਟੁੱਟੀ ਹੋਈ ਹੈ, ਉਹਦੀ ਰਿਪੇਅਰ ਜਿਹੜੀ ਆਉਣੀ ਹੈ ਉਹ ਅਗਲੇ ਸਾਲ ਆਉਣੀ ਹੈ ਉਹਦੀ ਰਿਪੇਅਰ, ਕਿਉਂਕਿ ਇੱਕ ਟਾਈਮ ਪੀਰੀਅਡ ਹੁੰਦਾ ਹੈ ਸੜਕ ਦੀ ਰਿਪੇਅਰ the. But ਮੈਂ ਫਿਰ ਵੀ ਉਹਦਾ ਲਿਖ ਕੇ ਅਸੀਂ ਭੇਜਿਆ ਹੋਇਆ ਹੈ ਕਿ ਉਹ